ਹਾਂ ਵੀ ਮਿੱਤਰੋ, ਕੀ ਹਾਲ ਨੇ? ਅੱਜ ਆਪਣਾ ਵੱਡਾ ਭਾਈ ਹੋਇਆ ਸੀ ਪੀਆਰ, ਅਮਰੀਕਾ ਦੀ ਪੀਆਰ ਮਿਲੀ ਸੀਗੀ, ਉਹਦੀ ਖੁਸ਼ੀ ਆਪਾਂ ਅੱਜ ਪਟਾਕੇ ਚਲਾਉਣੇ ਸੀਗੇ। ਤੇ ਆਪਾਂ ਨੂੰ ਫਿਰ ਖੁਸ਼ੀ ਬਾਹਲੀ ਸੀ, ਕੋਈ ਜ਼ਿਆਦਾ ਹੀ ਸੀਗੀ, ਵੇਟ ਹੋਇਆ ਨਹੀਂਗਾ। ਆਪਾਂ ਦੋ ਲੈ ਕੇ ਆਂਦੇ ਸੀ ਸ਼ਾਟ, ਆਪਾਂ ਚਲੋ ਇੱਕ ਪਹਿਲਾਂ ਹੀ ਚਲਾ ਦਿੰਨੇ ਆਗੇ। ਤੁਹਾਨੂੰ ਪਤਾ ਜਦੋਂ ਖੁਸ਼ੀ ਹੁੰਦੀ ਹੈ ਯਾਰ, ਫਿਰ ਕਿੱਥੇ ਰੁਕਿਆ ਜਾਂਦਾ ਹੈ। ਆਪਾਂ ਕਿਹਾ ਚਲੋ ਇੱਕ ਪਹਿਲਾਂ ਹੀ ਚਲਾ ਦਿੰਨੇ ਆ, ਆਪਾਂ ਇੱਕ ਹੁਣ ਚਲਾਉਣ ਲੱਗੇ ਆਂਗੇ। ਆ ਜਾ ਵੀ ਮੁੰਡਿਆ, ਤਾਂ ਹੀ ਆ ਜਾ ਓਏ। ਕਿੱਥੇ ਸੈੱਟ ਕਰੀਏ ਮੁੰਡਿਓ?
ਕਿੱਥੇ ਤੁਸੀਂ ਦੱਸੋ।
ਉਹ ਤਾਂ ਹਾਂ ਧਰਾਂਗੇ ਇੱਥੇ, ਇੱਥੇ ਧਰਾਂਗੇ। ਹੈਂ? ਇੱਕ ਹੁਣ ਚੱਕ ਦਿੰਦੇ, ਇੱਕ ਰਾਤ ਨੂੰ ਚੱਕ ਦਾਂਗੇ। ਆ ਜਾ। ਹਾਂ ਹਾਂ।
ਵੀਡੀਓ ਬਣੀ ਜਾਂਦੀ ਕਿ ਵਲੌਗ ਬਣਦਾ?
ਵਲੌਗ।
ਆਹ ਦੇਖੋ ਇੱਧਰ ਆਪਣੀ ਫੈਮਿਲੀ ਵੀ ਕਦੋਂ ਦੀ ਵੇਟ ਕਰੀ ਜਾਂਦੀ ਆ, ਕਹਿੰਦੇ ਛੇਤੀ ਲਾਓ। ਤੁਹਾਨੂੰ ਪਤਾ ਯਾਰ ਖੁਸ਼ੀ ਬਹੁਤ ਹੁੰਦੀ ਹੈ ਨਾ, ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਮਾਂ ਪਿਓ ਨੂੰ। ਆਹ ਦੇਖੋ ਇੱਧਰ ਆਹ ਫਾਦਰ ਸਾਹਿਬ ਖੜੇ ਹੈਗੇ ਮੁੰਡੇ ਦੇ, ਉਹ ਮਦਰ ਖੜੀ ਹੈਗੀ ਤੇ ਖੁਸ਼ੀ ਬਹੁਤ ਆ ਗਿਆ। ਭੂਆ ਜੀ ਖੜੇ ਨੇ, ਆਪਣੀ ਭੈਣ ਖੜੀ ਹੈਗੀ, ਬਹੁਤ ਖੁਸ਼ੀ ਹੁੰਦੀ ਆ ਯਾਰ।
ਚਾਚਾ ਜੀ ਤਾਂ।
ਬਾਕੀ ਆਪਣੇ ਅੱਧੀ ਫੈਮਿਲੀ ਆਈ ਨਹੀਂ ਹਜੇ, ਅੱਧੀ ਫੈਮਿਲੀ ਆਪਣੀ ਇੱਧਰ ਖੜੀ ਹੈਗੀ। ਆਪਾਂ ਅੱਗ ਲਾਈ ਦਿੰਨੇ ਆਗੇ ਹੁਣ, ਬਾਹਰ ਵੀ ਕੱਢਣਾ ਪਊ ਇਹ ਵੀ। ਖੜ ਜਾ, ਸਟਾਪ ਕਰ ਲਾ ਭੈਣ।
ਆ ਇੱਕ ਮਿੰਟ, ਪਹਿਲਾਂ ਬੰਦੇ ਵੀਡੀਓ ਬਣਾ।
ਭੈਣ ਦਾ ਨਾ ਤੂੰ ਉੱਤੇ।
ਆ ਲੈ, ਮਾੜੀ ਜਿਹੀ ਬਣਾ ਲਾ ਹੁਣ।
ਤੇ ਮਿੱਤਰੋ, ਆਪਣੇ ਸ਼ਾਟ ਹੋ ਗਿਆ ਖਤਮ ਤੇ ਬਾਕੀ ਆਪਾਂ ਦੂਸਰਾ ਜਿਹੜਾ ਰਹਿ ਗਿਆ ਉਹ ਚਲਾਵਾਂਗੇ ਰਾਤ ਨੂੰ, ਤੇ ਉਹਦੀ ਕਲਿੱਪ ਆਪਣੇ ਤੋਂ ਲੈਤੀ ਨਹੀਂ ਜਾਣੀ, ਆਪਾਂ ਹੋਰ ਵੀ ਕਿਤੇ ਜਾਣਾ ਸੀਗਾ। ਹੁਣ ਮਿਲਦੇ ਆਪਾਂ ਆਪਣੇ ਅਗਲੇ ਵਲੌਗ 'ਚ, ਯਾਨੀ ਕਿ ਕੱਲ੍ਹ ਦੇ ਵਲੌਗ 'ਚ।